ਜੀ ਭਾਂਡੇ ਢਿੰਡੇ ਮਾਂਜ ਕੇ ਦੁੱਧ ਨੂੰ ਉਬਾਲੀ ਦੇਤੀ ਤੇ ਖਰਾਬ ਨਾ ਹੋ ਜਾਵੇ। ਦਿਨ ਚ ਲਾਈਟ ਭੱਜ ਜਾਂਦੀ ਹੈ ਇਹਦੀ, ਚਾਹ ਪਾਣੀ ਕਰੀ ਜਾਵਾਂਗੇ, ਬਾਕੀ ਦਾ ਫਿਰ ਆਥਣੇ ਮਿੱਠਾ ਕਰ ਲਾਂਗੇ। ਸਬਜ਼ੀ ਇੱਧਰ ਗਰਮ ਕਰਤੀ, ਹੁਣ ਖਾਣਗੇ ਹਨਾ। ਸਬਜ਼ੀ ਰਿੱਝ ਗਈ, ਅੱਜ ਮੈਂ ਕੁੱਕਰ 'ਚ ਬਣਾਈ ਤੀ, ਜ਼ਿਆਦਾ ਹੀ ਰਿੱਝ ਗਈ ਰਾਤ। ਫਿਰ ਮੈਂ ਦੇਖੋ ਸਬਜ਼ੀ ਬਣ ਗਈ, ਰਿੱਝ ਗਈ। ਹੁਣ ਆਪਾਂ ਕੀ ਕਰਦੇ ਹਾਂ, ਆਟਾ ਗੁੰਨ ਕੇ ਰੱਖਤਾ, ਆਟਾ ਗੁੰਨ ਕੇ ਰੱਖਤਾ, ਜਦੋਂ ਰੋਟੀ ਖਾਣੀ ਹੋਊ ਉਦੋਂ ਪਕਾ ਦੂੰ। ਹੁਣ ਆਪਾਂ ਕੰਮ ਕਰਦੇ ਹਾਂ ਕੋਈ। ਇਹ ਦਹੀਂ ਜਮਾਤਾ ਸੀਗਾ ਥੋੜ੍ਹਾ ਜਿਹਾ, ਥੋੜ੍ਹਾ ਹੀ ਜਮਾਇਆ ਫਿਰ ਮੈਂ। ਹੁਣ ਹੁਣ ਖਾ ਲੈਣਗੇ, ਫਿਰ ਦੁਬਾਰੇ ਜਮਾ ਦੂੰਗੀ, ਆਥਣੇ ਖਾ ਲੈਣਗੇ, ਫਿਰ ਖੱਟਾ ਹੋ ਜਾਂਦਾ। ਦੋ ਕੌਲੀਆਂ 'ਚ ਪੈ ਜੂਗਾ, ਤਿੰਨ 'ਚ, ਛੋਟੀ ਜਿਹੀ ਗੜਬੀ 'ਚ ਦੁੱਧ ਉਬਾਲੀ ਦਿੱਤਾ ਪਿਆ ਆਪਣਾ, ਉਹਦੇ 'ਚ ਹੀ ਪਾ ਦੂੰਗੀ ਫਿਰ ਮੈਂ ਜਦੇ। ਹੁਣ ਇਹ ਆਪਾਂ ਕਰਦੇ ਹਾਂ, ਹੁਣ ਅੱਜ ਘਿਓ ਵਾਲੇ ਡੱਬੇ ਖਾਲੀ ਕਰਦੇ ਹਾਂ ਆਪਾਂ। ਇਹ ਦੇਖੋ ਸਾਰੇ ਘਿਓ ਡੱਬਿਆ ਪਿਆ ਇਹਨਾਂ 'ਚ ਸਾਰਿਆਂ 'ਚ। ਹੁਣ ਇਹਨਾਂ ਨੂੰ ਕਰਦੇ ਹਾਂ ਆਪਾਂ ਖਾਲੀ। ਇਹ ਵੀ ਮੈਂ ਖਾਲੀ ਕਰਤਾ, ਫਿਰ ਧੋ ਦੂੰ, ਸਮਾਰ ਦੂੰ। ਹੁਣ ਇਹਨਾਂ ਨੂੰ ਸਾਫ਼ ਕਿਵੇਂ ਕਰੀਏ, ਸਾਫ਼ ਕਰਨ ਦਾ ਤਰੀਕਾ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ। ਦੇਖੋ ਇਹ ਹੁਣ ਹੈਗਾ ਥੰਧਿਆਈ, ਇਹ 'ਚ ਤਾਂ ਹੈ ਨਹੀਂ, ਘੱਟ ਆ ਇਹ 'ਚ, ਪਰ ਥੋੜ੍ਹੇ ਥੋੜ੍ਹੇ ਸਾਫ਼ ਕਰਾਂਗੇ ਸਾਰੇ। ਇਹ ਥੰਧਿਆਈ ਕਿਵੇਂ ਸਾਫ਼ ਕਰਨੀ ਆ ਇਹ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਇਹ ਦੇਖੋ ਇੱਥੋਂ ਸਟਾਰਟ ਕਰ ਦਿੰਦੇ ਹਾਂ, ਇੱਥੋਂ ਸ਼ੁਰੂ ਕਰ ਦਿੰਦੇ ਹਾਂ ਆਪਾਂ ਹਨਾ। ਥੰਧਿਆਈ ਫਿਰ ਵੈਸੇ ਵਿਮ ਬਹੁਤ ਲੱਗੂਗਾ, ਐਵੇਂ ਥੰਧਿਆਈ ਸਾਫ਼ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਥੋੜ੍ਹੀ ਥੋੜ੍ਹੀ ਕਰ ਕਰਕੇ। ਤੋਂ ਸਟਾਰਟ ਕਰਦੇ ਹਾਂ ਢੱਕਣਾ ਤੋਂ। ਇਹ ਦੇਖੋ ਇਹ 'ਚ ਵੀ ਨਹੀਂ ਹੈਗਾ, ਘੱਟ ਆ, ਹੈਗਾ ਤਾਂ ਸਹੀ ਆ, ਘੱਟ ਆ। ਇੱਥੋਂ ਸਟਾਰਟ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਇਹ ਡੱਬੇ ਕਰਾਂਗੇ ਅੱਜ ਸਾਫ਼, ਘਿਓ ਵਾਲੇ ਸਾਰੇ ਕਰ ਦਈਏ ਸਾਫ਼, ਤੇ ਫੇਰ ਕਰਾਂਗੇ ਕੀ ਦੱਸਦੇ ਹਾਂ। ਲਓ ਜੀ ਆਪਾਂ ਨੇ ਲੈ ਲਿਆ ਆਟਾ। ਇਹ ਆਟਾ ਲੈ ਕੇ ਐਂ ਕਰਾਂਗੇ ਸਾਫ਼ ਸਾਰੇ, ਇੱਧਰ ਨੂੰ ਕਰ ਲਾਂਗੇ। ਐਵੇਂ ਥੰਧਿਆਈ ਸਾਰੀ ਨਿਕਲ ਜਾਣੀ ਇਹਦੀ ਇੱਕ ਇੱਕ ਕਰਕੇ। ਨਾਲੇ ਤਾਂ ਵਿਮ ਘੱਟ ਲੱਗੂ ਤੇ ਨਾਲੇ ਥੰਧਿਆਈ ਜੀ ਰਹਿ ਜੂ। ਇਹਨੂੰ ਡੰਗਰਾਂ ਨੂੰ ਪਾ ਦਾਂਗੇ, ਚਾਹੇ ਮੱਝਾਂ ਨੂੰ ਪਾ ਦਾਂਗੇ। ਸਾਫ਼ ਕਰਕੇ ਫਿਰ ਸਾਰੇ ਡੱਬੇ ਧੋ ਦਈਏ, ਸਾਫ਼ ਕਰ ਦਈਏ। ਇਹਨੂੰ ਜ਼ਿਆਦੇ ਆ ਢੱਕਣ ਨੂੰ ਬਹੁਤ ਘਿਓ ਲੱਗਿਆ ਪਿਆ, ਦੇਖੋ ਇਹ ਜ਼ਿਆਦੇ ਆ, ਫਿਰ ਇਹਦੇ ਤੇ ਪਾ ਦਿੰਦੇ ਆ। ਮੈਂ ਕਈ ਦਿਨਾਂ ਦੀ ਦੇਖਦੀ ਸੀਗੀ, ਮੈਂ ਕਿਹਾ ਰੋਜ਼ ਕਰਾਂ, ਰੋਜ਼ ਰੋਜ਼ ਇਹ ਬਸ ਘੋਲ ਕਰ ਦਿੰਦੀ ਸੀਗੀ। ਫਿਰ ਹੁਣ ਇਹ ਭੀੜ ਹੋਈ ਪਈ ਆ ਰਸੋਈ 'ਚ, ਤੇ ਹੁਣ ਸਾਫ਼ ਕਰਕੇ ਫਿਰ ਉੱਪਰ ਰੱਖ ਦਾਂਗੇ ਡੱਬਿਆਂ 'ਚ, ਡੱਬੇ ਪਾ ਕੇ ਬੰਦ ਕਰਕੇ। ਹੁਣ ਇਹਦੇ 'ਚ ਘਿਓ ਤਾਂ ਪਾਉਣਾ ਨਹੀਂ, ਘਿਓ ਆਪਾਂ ਪਾ ਲਿਆ ਪੀਪਿਆਂ 'ਚ, ਪੀਪੇ 'ਚ ਪਾਇਆ ਵਾ, ਤੇ ਫਿਰ ਆਪਾਂ ਉਹ ਕਰ ਲਾਂਗੇ। ਚਲੋ ਜੀ ਤਿੰਨ ਢੱਕਣ ਹੋ ਗਏ, ਹੁਣ ਕਰੀਏ ਡੱਬਾ। ਹੁਣ ਆਹ ਕਰ ਦਈਏ ਛੋਟਾ, ਦੇਖੋ ਕਿੰਨਾ ਘਿਓ ਲੱਗਿਆ ਪਿਆ ਇਹਨੂੰ ਵੀ।
ਤੇ ਸਾਫ਼ ਕਰੀਏ। ਐਵੇਂ ਵੀ ਥੰਧਿਆਈ ਬਹੁਤ ਹੋ ਜਾਂਦੀ ਹੈ ਤੇ ਫਿਰ ਉਹਨੂੰ ਵੀ ਲੱਗ ਜੂਗੀ ਥੰਧਿਆਈ। ਭਾਂਡੇ ਮਾਂਜਦੇ ਆ ਜਿਹੜੀ ਆਪਾਂ, ਉਹਨਾਂ ਨੂੰ ਲੱਗ ਜਾਂਦੀ ਹੈ। ਇਹ ਦੇਖੋ, ਬਾਹਰਲੀ ਸਾਈਡ ਨਹੀਂ ਕਰਦੇ, ਬਾਹਰ ਗਰਦਾ ਗੰਦਾ, ਤੇ ਵਿੱਚੋਂ ਵਿੱਚੋਂ ਕਰ ਲੈਣੇ ਆ ਡੱਬੇ ਆਪਾਂ। ਦੇਖੋ ਕਿੰਨਾ ਲੱਗ ਕੇ ਨਿਕਲਿਆ ਆ ਘਿਓ। ਜਾਂ ਫਿਰ ਦਾਲ 'ਚ ਪਾਉਣਾ ਪੈਂਦਾ ਗਰਮ ਪਾਣੀ ਭਰ ਕੇ, ਬੇਕਾਰ ਹੈ। ਦੇਖੋ ਕਿੰਨਾ ਨਿਕਲਿਆ ਆ, ਦੇਖੋ। ਹਮ ਥੰਧਿਆਈ ਬਹੁਤ ਆ ਨਾ ਘਿਓ 'ਚ। ਡੱਬੇ ਸਾਫ਼ ਕਰਦੀ ਹਾਂ ਕੱਲਾ ਕੱਲਾ ਕਰਕੇ। ਇੱਧਰ ਆਟਾ ਖਿੰਡਦਾ, ਇੱਧਰ ਕੱਲਾ ਕੱਲਾ ਕਰਕੇ। ਦੇਖਦੇ ਹਾਂ, ਸਾਫ਼ ਇਹਨੂੰ ਕਰੀਏ। ਦੇਖੋ ਸਾਫ਼ ਹੋ ਗਿਆ। ਵਿਮ ਨਾਲ ਬਾਅਦ ਚ ਕਰਾਂਗੇ, ਪਹਿਲਾਂ ਆਟੇ ਨਾਲ ਕਰੀਏ ਇਹਨਾਂ ਨੂੰ ਸਾਰਿਆਂ ਭਾਂਡਿਆਂ ਨੂੰ ਵਾਰੀ ਵਾਰੀ। ਤੇ ਇੱਦਾਂ ਸਾਫ਼ ਕਰੀਏ। ਥੰਧਿਆਈ ਬਹੁਤ ਆ। ਇੱਥੇ ਸਾਫ਼ ਹੋ ਜਾਊਗਾ ਹੇਠੋਂ। ਡੱਬੇ ਸਾਫ਼ ਕਰਕੇ ਨਾ ਫਿਰ ਉੱਧਰ ਰੱਖ ਦੂੰਗੀ ਮੈਂ ਧੋ ਧੋ ਕੇ। ਹੋਰ ਕਿੰਨੇ ਦਿਨਾਂ ਦੀ ਘੋਲ ਕਰੀ ਜਾਂਦੀ ਸੀਗੀ। ਫਿਰ ਤੱਤਾ ਪਾਣੀ ਪਾ ਕੇ, ਸਰਫ ਪਾ ਕੇ। ਇਹ ਦੇਖੋ, ਇਹ ਵੀ ਸਾਫ਼ ਹੋ ਗਿਆ। ਇਹ ਦੇਖੋ, ਇਹ ਕਰਤਾ ਇਕੱਠਾ ਇੱਧਰ। ਹੁਣ ਛੋਟਾ ਜਿਹਾ ਕਰਾਂ, ਛੋਟਾ ਜਿਹਾ ਨੰਨਾ ਮੁੰਨਾ, ਛੋਟਾ ਜਿਹਾ ਨੰਨਾ ਮੁੰਨੇ ਚ ਕੱਢ ਲੈਣੀ ਹੁੰਦੀ ਆ ਮੈਂ ਘਿਓ ਵਰਤਣ ਨੂੰ। ਹੁਣ ਇੱਕ ਹੋਰ ਚ ਹੈਗਾ, ਫਿਰ ਇਹਨੂੰ ਸਾਫ਼ ਕਰ ਦਿੰਦੀ ਆ ਐਵੇਂ। ਇਹ ਦੇਖੋ, ਥੰਧਿਆਈ ਬਹੁਤ ਆ।
ਜੀ ਵਾਹਿਗੁਰੂ ਜੀ, ਆ ਧੋਤੇ ਸੀਗੇ ਡੱਬੇ ਆਪਾਂ, ਸੁੱਕ ਗਏ ਆਪਣੇ, ਦੇਖੋ ਕਿੰਨੇ ਵਧੀਆ ਸਾਰੇ। ਹੁਣ ਡੱਬਿਆਂ 'ਚ ਡੱਬੇ ਪਾ ਦੇਣੇ, ਰੱਖ ਦੇਣੀ ਆ। ਦੇਖੋ, ਸਾਫ਼ ਕਰਤੇ ਤੇ ਲਗਾਤਾ ਢੱਕਣ, ਇਹ ਵੀ ਲਗਾਤਾ ਤੇ ਇਹ ਵੀ ਲਗਾ ਦਈਏ। ਤਿੰਨ ਡੱਬਿਆਂ 'ਚ ਡੱਬੇ ਆ ਜਾਣਗੇ? ਆਉਣੇ ਨਹੀਂ, ਨਹੀਂ ਆਉਣੇ ਨਹੀਂ। ਚਲੋ, ਆਹ ਲਾ ਕੇ ਸਮਾਰ ਕੇ ਰੱਖ ਤੇ ਵੀ ਸਾਫ਼ ਕਰਤੇ। ਹੁਣ ਜਦੋਂ ਲੋੜ ਪਈ ਉਦੋਂ ਲਾ ਦਾਂਗੇ। ਹੁਣ ਇਹਨਾਂ ਨੂੰ ਰੱਖ ਦਨੇ ਉੱਪਰ, ਹੇਠਾਂ ਭੀੜ ਬਹੁਤ ਸੀਗੀ, ਉੱਪਰ ਰੱਖਦੇ ਆ ਕੰਸ ਤੇ। ਹੁਣ ਚਲੋ ਜੀ, ਹੁਣ ਵਿਹਲੇ ਨੇ ਇਹ।